ਹਾਂਜੀ, ਸਵਾਗਤ ਹੈ ਸੱਜਣੋ ਤੁਹਾਡਾ ਆਪਣੇ YouTube channel Navdeep Dhaliwal ਤੇ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆਪਣੇ ਵੀਡੀਓ ਦੇਖਣ ਵਾਲੇ ਵੀਰ ਭਰਾਵਾਂ ਦਾ, ਜਿਨ੍ਹਾਂ ਨੇ ਪਿਛਲੀਆਂ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਤੇ ਸੱਜਣੋ, ਆਪਣਾ ਪਿਆਰ ਇਦਾਂ ਹੀ ਬਰਕਰਾਰ ਰੱਖਿਓ, ਤੁਹਾਡੇ ਲਈ ਨਵੇਂ-ਨਵੇਂ ਜਾਨਵਰਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੱਜਣੋ, ਅੱਜ ਦੀ ਵੀਡੀਓ ਵਾਸਤੇ ਟਾਈਮ ਆਪਣੇ ਕੀਮਤੀ ਸਮੇਂ ਚੋਂ 3 ਮਿੰਟ ਤੇ 10 ਸਕਿੰਟ ਖੁੱਲ੍ਹੇ ਕੱਢ ਕੇ ਬਹਿ ਜਾਓ। ਅੱਜ ਤੁਹਾਡੇ ਵਾਸਤੇ ਪੰਜਾਬ ਦੇ ਸਭ ਤੋਂ ਵੱਡੇ ਘੋੜੇ ਦੀ ਧੀ ਤੇ ਭਾਰਤ ਦੇਸ਼ ਦੇ ਸਭ ਤੋਂ ਨਾਮੀ ਘੋੜੇ ਦੀ ਪੋਤੀ ਲੈ ਕੇ ਹਾਜ਼ਰ ਹੋਏ ਆ, ਜਿਹਦਾ ਨਾਂ ਡਾਲਰਾਂ ਵਾਂਗੂ ਚੱਲਦਾ, ਉਹਦੀ ਇਹ ਪੋਤੀ ਆ ਸੱਜਣੋ। ਅਰਜਨ ਰੌਲੀ ਵਾਲੇ ਦੀ ਡਾਇਰੈਕਟ ਪੋਤੀ, ਮਹਾਂਦੇਵ ਘੋੜੇ ਦੀ ਡਾਇਰੈਕਟ ਬੱਚੀ ਸੱਜਣੋ। ਮਹਾਂਦੇਵ ਘੋੜਾ ਜੋ ਅਰਜਨ ਰੌਲੀ ਵਾਲੇ ਦਾ ਬੱਚਾ, 70 ਇੰਚ ਦਾ ਘੋੜਾ ਜੋ, ਉਹਦੀ ਇਹ ਡਾਇਰੈਕਟ ਬੱਚੀ ਆ ਸੱਜਣੋ। ਤੇ ਜੋ ਇਹਦੀ ਮਾਂ ਦੀ ਹਾਈਟ ਸੀ, ਉਹ ਮਾਲਕ ਵੀਰ ਦੇ ਦੱਸਣ ਅਨੁਸਾਰ 62 ਪਲੱਸ ਹਾਈਟ ਸੀ ਇਹਦੀ ਮਾਂ ਦੀ। ਹਾਈਟ ਹੁਈਟ ਤਾਂ ਸੱਜਣੋ ਇਹਨੇ ਕਰ ਹੀ ਜਾਣੀ ਆ, ਹਲੇ ਉਮਰ ਬਹੁਤ ਨਿਆਣੀ ਆ ਬਸ਼ੇਰੀ ਦੀ। ਜਿਸ ਦਿਨ ਦੀ ਇਹ ਫੋਟੋ ਆ, ਉਸ ਦਿਨ ਬਸ਼ੇਰੀ 6 ਮਹੀਨੇ ਤੇ 5 ਦਿਨਾਂ ਦੀ ਸੀ। 4 ਦਿਨ ਫੋਟੋ ਵੀਡੀਓ ਆਈ ਨੂੰ ਹੋ ਗਏ, ਤਾਂ ਅੱਜ 6 ਮਹੀਨੇ ਤੇ 9 ਦਿਨ ਦੀ ਬਸ਼ੇਰੀ ਹੋ ਗਈ ਸੱਜਣੋ। ਬਸ਼ੇਰੀ ਇਹ ਮੁਕਤਸਰ ਸਾਹਿਬ ਦੇ ਪਿੰਡ ਆਸਾ ਬੁੱਟਰ ਪਿੰਡ ਖੜੀ ਆ ਇਹ ਬਸ਼ੇਰੀ। ਹੱਡਾਂ ਪੈਰਾਂ ਦੀ ਬਸ਼ੇਰੀ ਬਹੁਤ ਖੁੱਲ੍ਹੀ ਆ ਸੱਜਣੋ ਤੇ ਸ਼ੋਅ ਕੁਆਲਿਟੀ ਦੀ ਬਸ਼ੇਰੀ ਆ। ਜੋ ਵੀ ਵੀਰ ਭਰਾ ਸ਼ੋਅ ਜਿੱਤਣਾ ਚਾਹੁੰਦਾ ਤੇ ਸ਼ੋਅ ਵਾਲੀ ਟਰਾਫੀ ਤੇ ਰੀਬਨ ਜਿਹਾ ਲਿਆ ਕੇ ਸ਼ੋਅ 'ਚ ਰੱਖਣਾ ਚਾਹੁੰਦਾ ਨਾ, ਉਹਨਾਂ ਵੀਰਾਂ ਵਾਸਤੇ ਇਹ ਬਸ਼ੇਰੀ ਬਿਲਕੁਲ ਪਰਫੈਕਟ ਆ ਸੱਜਣੋ। ਤੇ ਚੰਗੀ ਬਰੀਡ ਤੇ ਜੋ ਕੰਮ ਕਰਨਾ ਚਾਹੁੰਦਾ, ਉਹਨਾਂ ਵਾਸਤੇ ਵੀ ਬਸ਼ੇਰੀ ਬਿਲਕੁਲ ਪਰਫੈਕਟ। ਬਾਕੀ ਜਿਸ ਘਰ ਵਾਹਿਗੁਰੂ ਨੇ ਇਹਦਾ ਦਾਣਾ ਪਾਣੀ ਲਿਖਿਆ ਹੋਇਆ ਸੱਜਣੋ, ਉਸ ਕਿੱਲੇ ਤੇ ਆਪੇ ਹੀ ਧੱਕੇ ਨਾਲ ਚਲੇ ਜਾਣਾ। ਬਸ ਆਪਾਂ ਨੂੰ ਤਾਂ ਥੋੜ੍ਹੀ ਜਿਹੀ ਹਿੰਮਤ ਕਰਨ ਦੀ ਲੋੜ ਆ। ਕਰੋ ਮਾਲਕ ਵੀਰ ਨੂੰ ਫੋਨ ਤੇ ਮਾਰੋ ਮੋਰਚਾ, ਪਲੀ ਪਲਾਈ ਬਸ਼ੇਰੀ ਮਿਲ ਰਹੀ ਆਪਾਂ ਨੂੰ, ਤੇ ਇਸ ਤੋਂ ਉੱਤੇ ਨਹੀਂ ਮੈਨੂੰ ਲੱਗਦਾ ਕੁਛ ਮਿਲ ਸਕਦਾ। ਸ਼ੋਅ ਜਿੱਤਣ ਵਾਲੀ ਬਸ਼ੇਰੀ ਆ ਸੱਜਣੋ। ਬਾਕੀ ਤੁਸੀਂ ਸਾਰੇ ਆਪ ਹੀ ਸਿਆਣੇ ਹੋ, ਦੇਖ ਕੇ ਬਸ਼ੇਰੀ ਤੁਸੀਂ ਪਰਖ ਕਰ ਹੀ ਲੈਣੀ ਹੈਗੀ। ਤੇ ਬਾਕੀ ਵੀਰ ਗਾਰੰਟੀ ਦਿੰਦੇ ਆ ਵੀ ਜਿੰਨਾ ਕੁਛ ਵੀ ਦੱਸਿਆ ਉਹ ਸਭ ਕੁਛ ਸਹੀ ਆ। ਤੇ ਮੁਕਤਸਰ ਮੰਡੀ ਬਾਰੇ ਦੱਸ ਦਈਏ ਸੱਜਣੋ, ਦਿਲ ਛੋਟਾ ਨਾ ਕਰਿਓ, ਮੰਡੀ ਲੱਗੂਗੀ। ਧੰਨਵਾਦ ਬਈ।